ਇਹ ਪੁਲਿਸ ਦੀ ਧੱਕੇਸ਼ਾਹੀ ਤੋਂ ਬਚਣ ਵਾਸਤੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲਣਾ ਚਾਹੁੰਦੇ ਸੀ ਵੀ, ਪਰ ਉੱਥੇ ਉਹਨਾਂ ਨੂੰ ਵਾਟਰ ਕੈਨਨ, ਸਾਡੇ ਵਕੀਲਾਂ ਦੀਆਂ ਝੜਪ ਦੇ ਵਿੱਚ ਕਈ ਕੁਝ ਨੁਕਸਾਨ ਹੋਇਆ, ਕੱਪੜੇ ਪਾੜ ਗਏ, ਸੱਟਾਂ ਲੱਗੀਆਂ ਤੇ ਸਾਨੂੰ ਉੱਥੇ ਜਾ ਕੇ ਜਾਣ ਤੋਂ ਰੋਕਿਆ ਗਿਆ।
ਤੇ ਅਸੀਂ ਫੈਸਲਾ ਕੀਤਾ ਵੀ ਸਾਰੇ ਤਰਨਤਾਰਨ ਦੀ ਬਾਰ ਨੂੰ ਕੌਨਫੀਡੈਂਸ 'ਚ ਲੈ ਕੇ, ਪੰਜਾਬ ਦੀਆਂ ਬਾਰਾਂ ਨੂੰ ਨਾਲ ਲੈ ਕੇ ਔਰ ਕਾਲੇ ਬਿੱਲੇ ਲਾ ਕੇ ਉੱਥੇ ਜਾਵਾਂਗੇ।
ਉੱਥੇ ਕੁਝ ਉਹਨਾਂ ਦੀ ਲੜਾਈ ਹੋਈ ਹੈ, ਥੋੜ੍ਹੇ ਜਿਹਾ ਝੋਨੇ ਦੇ ਉੱਤੇ ਟਰੱਕ ਚੜਾਇਆ ਕਹਿੰਦੇ ਸੀ ਵੀ ਸਾਡੇ ਵਕੀਲ ਦੇ ਸਿਰ ਦੇ ਵਿੱਚ ਸਿੱਧੀਆਂ ਤਿੰਨ ਸੱਟਾਂ,
11 ਟਾਂਕੇ ਲੱਗੇ ਐ, 2 ਇੰਜਰੀ ਸਿਰ 'ਚ ਹੈ।
ਸਾਡਾ ਬਿਆਨ ਦੀ ਕੋਈ ਵੈਲਿਊ ਹੀ ਨਹੀਂ, ਨਵਾਂ ਬਿਆਨ ਉਹਨਾਂ ਦੇ ਲਿਖਦਾ, ਨਵੇਂ ਬਿਆਨ ਲਿਖ ਕੇ ਸਾਡੇ ਖਿਲਾਫ ਪਰਚਾ ਦਰਜ ਕਰ ਦਿੰਦਾ, ਨਾਲ ਸਾਡੇ ਬਿਆਨ ਦੀ ਡੀਡੀਆਰ ਪਾ ਦਿੰਦਾ।
ਜਿਹੜਾ ਵਿਅਕਤੀ ਸੀਗਾ ਦੂਸਰੀ ਧਿਰ ਦਾ, ਉਹ ਕੌਣ ਹੈ, ਕਿਹਨਾਂ ਦਾ ਕਰੀਬੀ ਹੈ? ਕੀ
ਯਾਦਵੀਰ ਸਿੰਘ ਬਾਠ ਆ, ਆਮ ਆਦਮੀ ਪਾਰਟੀ ਦਾ ਯੂਥ ਪ੍ਰਧਾਨ ਹੈ, ਸਾਡੇ ਖਿਲਾਫ ਮਦਈ ਧਿਰ ਜਿਹੜੀ ਸਾਡੇ ਤੇ ਧੱਕੇਸ਼ਾਹੀ ਵਾਲੀ ਕਾਰਵਾਈ ਹੋ ਗਈ, ਇਹੋ ਹੀ ਕਾਰਨ ਹੈ।
ਕੇਜਰੀਵਾਲ ਉਹਨਾਂ ਦਾ ਕਨਵੀਨਰ ਹੈ ਆਮ ਆਦਮੀ ਪਾਰਟੀ ਦਾ, ਉਹਨੂੰ ਇਨਸਾਫ ਕੌਣ ਲੈ ਕੇ ਦੇ ਰਿਹਾ ਉੱਥੋਂ? ਉਹਦੀ ਬੇਲ ਕਿਹਨੇ ਲਾਈ? ਇੱਕ ਐਡਵੋਕੇਟ ਨੇ ਲਾਈ ਨਾ। ਸਾਡੇ ਨਾਲ ਧੱਕਾ ਕਰੀ ਜਾਂਦੇ ਹੋ ਤੁਸੀਂ।
ਅਸੀਂ ਸ਼ਾਂਤੀਪੂਰਵਕ ਤਰੀਕੇ ਨਾਲ ਜਾ ਰਹੇ ਸੀ, ਪਰ ਸਾਨੂੰ ਵਾਰ-ਵਾਰ ਪੁਲਿਸ ਨੇ ਰੋਕਿਆ ਗਿਆ। ਸਾਡੀਆਂ ਲੜਕੀਆਂ ਜਿਹੜੀਆਂ ਬਾਰ ਦੀਆਂ ਰਿਸਪੈਕਟੇਬਲ ਮੈਂਬਰ ਨੇ, ਉਹਨਾਂ ਨੂੰ ਵੀ ਧੱਕੇ ਮਾਰੇ ਗਏ, ਸਾਡੇ ਮੈਂਬਰਾਂ ਨਾਲ ਕੁੱਟਮਾਰ ਕੀਤੀ ਗਈ, ਉਂਗਲ ਤੇ ਸੱਟਾਂ ਨੇ ਸਾਡੇ ਮੈਂਬਰਾਂ ਦੇ, ਵੀਡੀਓ ਹਰ ਤਰ੍ਹਾਂ ਦੀ।
ਪੰਜਾਬ ਦਾ ਜਿਹੜਾ ਗਾਰਡੀਅਨ ਹੈ, ਜਿਹਨੇ ਪੰਜਾਬ ਨੂੰ ਪ੍ਰੋਟੈਕਟ ਕਰਨਾ, ਲੋਕਾਂ ਦੀ ਗੱਲ ਸੁਣਨੀ ਹੈ, ਉਹਨੂੰ ਮਿਲਣੀ, ਉਹਨਾਂ ਕੋਲ ਟਾਈਮ ਹੀ ਹੈ ਨਹੀਂ ਸਾਨੂੰ ਮਿਲਣ ਦਾ।
ਇਸੇ ਪਿੱਛੇ ਅਸੀਂ ਸੜਕਾਂ ਤੇ ਆਏ ਆ ਵੀ ਜੇਕਰ ਸਾਡੇ ਨਾਲ ਵੀ ਇੰਨਾ ਧੱਕਾ ਹੋ ਸਕਦਾ ਇੱਕ ਵਕੀਲ ਭਾਈਚਾਰੇ ਦੇ ਨਾਲ, ਅਸੀਂ ਗਲਤ ਨੂੰ ਗਲਤ ਕਹਿ ਰਹੇ ਹਾਂ, ਸਹੀ ਨੂੰ ਸਹੀ ਕਹਿ ਰਹੇ ਹਾਂ।
ਪਰ ਇਦਾਂ ਦੀ ਘਟਨਾ ਪਹਿਲਾਂ
ਅੱਜ ਤੱਕ ਕਦੇ ਵੀ ਨਹੀਂ। ਜਿੰਨੀ ਵਾਰੀ ਬਾਰ ਨੂੰ ਲੋੜ ਪਈ, ਚਾਹੇ ਕੋਈ ਵੀ ਮੁੱਖ ਮੰਤਰੀ ਸੀ, ਅਸੀਂ ਕਿਸੇ ਦੇ ਨਾਂ ਨਹੀਂ ਲੈਣਾ ਚਾਹੁੰਦੇ। ਬਾਰ ਨੇ ਮਿਲਣ ਦੀ ਗੱਲ ਕੀਤੀ ਤੇ ਉਹਨਾਂ ਪੈਰੀਂ ਜੁੱਤੀ ਵੀ ਨਹੀਂ ਪਾਈ, ਸਾਨੂੰ ਮਿਲਣ ਆਏ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਕੱਲ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਸੀਐਮ ਭਗਵੰਤ ਮਾਨ ਆਉਂਦੇ ਨੇ ਤਾਂ ਉੱਥੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਮੁਕਤਸਰ ਸਾਹਿਬ ਦੇ ਵਕੀਲ ਅਤੇ ਪੁਲਿਸ ਦੇ ਵਿੱਚ ਝੜਪ ਹੁੰਦੀ ਹੈ। ਕਾਰਨ ਕੀ ਹੈ, ਕਿਉਂ ਉਹ ਵਕੀਲ ਨੇ ਜਿਹੜੇ ਸਾਰੇ ਮੁੱਖ ਮੰਤਰੀ ਦਾ ਘਿਰਾਓ ਕਰਨ ਚੱਲੇ ਸੀਗੇ, ਉਹ ਕਾਰਨ ਵੀ ਤੁਹਾਨੂੰ ਦੱਸਾਂਗੇ ਤੇ ਨਾਲ ਦੱਸ ਦਿੰਦੇ ਆ ਕਿ ਅੱਜ ਫੇਰ ਵਕੀਲਾਂ ਦੇ ਵੱਲੋਂ ਬਾਰ ਐਸੋਸੀਏਸ਼ਨ ਸ੍ਰੀ ਮੁਕਤਸਰ ਸਾਹਿਬ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਜਾ ਕੇ ਉਹ ਵਿਰੋਧ ਕਰਨਗੇ ਸਰਕਾਰ ਦਾ। ਪੂਰਾ ਮਾਮਲਾ ਕੀ ਹੈ, ਕਿਉਂ ਕੱਲ ਦਾ ਜਿਹੜਾ ਇਹਨਾਂ ਦੇ ਵੱਲੋਂ ਘਿਰਾਓ ਕੀਤਾ ਜਾਣਾ ਸੀਗਾ, ਕਿਉਂ ਕਾਲੇ ਝੰਡੇ ਦਿਖਾਏ ਗਏ, ਸਾਰੀ ਗੱਲਬਾਤ ਕਰ ਰਹੇ ਸਾਡੇ ਨਾਲ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਹੋਣਗੇ, ਨਾਲ ਸਾਰੇ ਮੈਂਬਰ ਹੋਣਗੇ ਤੇ ਤਮਾਮ ਵਕੀਲ ਹੋਣਗੇ। ਸਭ ਤੋਂ ਪਹਿਲਾਂ ਪ੍ਰਧਾਨ ਜੀ, ਜਿਹੜੀ ਕੱਲ ਘਟਨਾ ਵਾਪਰਦੀ ਹੈ, ਕੱਲ ਵੀਡੀਓ ਬੜੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਤੁਹਾਨੂੰ ਧੱਕਾ ਮੁੱਕੀ ਪੁਲਿਸ ਦੇ ਨਾਲ, ਤੁਹਾਡੇ ਇੱਥੋਂ ਤੱਕ ਕਿ ਵਾਟਰ ਕੈਨਨ ਵੀ ਤੁਹਾਡੇ ਲਈ ਮੰਗਾ ਲਈ ਗਈ, ਕੀ ਕਾਰਨ ਸੀਗਾ ਕੱਲ ਦਾ?
ਕੱਲ ਦਾ ਜਿਹੜਾ ਮੁੱਖ ਕਾਰਨ ਸੀ ਕਿ ਇੱਕ 29/10 ਨੂੰ ਇੱਕ 9:30 ਵਜੇ ਰਾਤ ਘਟਨਾ ਹੋਈ ਹੈ ਜੀ।
ਜੀ।
ਜਵਾਹਰੇ ਵਾਲੇ ਪਿੰਡ ਦੇ ਵਿੱਚ ਇੱਕ ਘਟਨਾ ਹੋਈ ਆ। ਉੱਥੇ ਸਾਡੇ ਇੱਕ ਵਕੀਲ ਸਾਹਿਬਾਨ ਸੀ, ਉਹਦੇ ਆਪਦੇ ਭਰਾ ਦੀ ਰੋਟੀ ਲੈ ਕੇ ਗਏ ਸੀ। ਉੱਥੇ ਕੁਝ ਉਹਨਾਂ ਦੀ ਲੜਾਈ ਹੋਈ ਹੈ, ਥੋੜ੍ਹੇ ਜਿਹਾ ਝੋਨੇ ਦੇ ਉੱਤੇ ਟਰੱਕ ਚੜਾਇਆ ਕਹਿੰਦੇ ਸੀ ਵੀ ਸਾਡੇ ਝੋਨੇ ਤੇ ਟਰੱਕ ਚੜਾਇਆ, ਉਸ ਚੀਜ਼ ਤੋਂ ਇਹ ਲੜਾਈ ਹੋਈ ਆ। ਲੜਾਈ ਤੋਂ ਬਾਅਦ ਸਾਡੇ ਵਕੀਲ ਸਾਹਿਬ ਦਾਖਲ ਹੋ ਗਏ ਆ ਹਸਪਤਾਲ, ਉਹਨਾਂ ਨੇ ਵੀ ਫਰਜ਼ੀ ਸੱਟਾਂ ਬਣਾ ਕੇ ਉਹਨਾਂ ਦੇ ਬੰਦੇ ਵੀ ਦਾਖਲ ਹੋਏ।
ਜੀ।
ਸਾਡੇ ਵਕੀਲ ਦੇ ਸਿਰ ਦੇ ਵਿੱਚ ਸਿੱਧੀਆਂ ਤਿੰਨ ਸੱਟਾਂ, ਉਸ ਦੇ ਨਾਲ ਜਿਹੜਾ ਕੂਕ ਇੱਕ ਹੋਰ ਇਹਦਾ ਜਿਸ ਦੇ ਚਾਚੇ ਦਾ ਲੜਕਾ ਮਲਕੀਤ ਸਿੰਘ ਆ, ਉਸਦੇ ਬਹੁਤ ਗੰਭੀਰ ਸੱਟਾਂ ਲੱਗੀਆਂ ਨੇ, ਉਹਦੇ ਟੈਸਟੀਕਲ ਤੱਕ ਰਿਮੂਵ ਹੋਣੇ ਆ। ਸਾਡੀ ਪੁਲਿਸ ਕੋਲ ਇਹੋ ਹੀ ਮੰਗ ਸੀ ਵੀ ਜੋ ਬਣਦੀ ਕਾਰਵਾਈ ਸਹੀ ਕੀਤਾ ਜਾਵੇ। ਜਿਹੜਾ ਸਾਡੇ ਤੇ ਪਰਚਾ ਹੋਇਆ, ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਉੱਥੇ ਗਏ ਆ ਜਾਂ ਝਗੜਾ ਹੋਇਆ ਤੇ ਉਸ ਨੂੰ ਅਸੀਂ ਪਿੱਛੇ ਆ।
ਜੀ
ਸਾਡਾ ਤਾਂ ਇੱਕ ਇੰਨਾ ਹੀ ਪ੍ਰੋਟੈਸਟ ਹੈ ਇਸ ਚੀਜ਼ ਦਾ ਵੀ ਜਿਹੜਾ ਇਹ ਸਾਡੇ ਤੇ ਸੈਕਸ਼ਨ ਗਲਤ ਲਾ ਕੇ 307 ਦੀ ਧਾਰਾ ਜਿਹੜੀ ਸਾਡੇ ਤੇ ਵੀ ਲਾ ਕੇ ਤੇ ਇਹ ਪਰਚਾ ਦਰਜ ਕੀਤਾ ਗਿਆ, ਜਦ ਕਿ ਸਾਡਾ ਬਿਆਨ ਪਹਿਲਾਂ ਰਿਕਾਰਡ ਹੋਇਆ, ਪਹਿਲਾਂ ਅਸੀਂ ਦਾਖਲ ਵੀ ਹੋਏ ਤੇ ਪਰ ਸਾਡੇ ਤੇ ਕੋਈ ਕਾਰਵਾਈ ਨਹੀਂ ਕੀਤੀ। 29 ਤਰੀਕ ਤੋਂ ਬਾਅਦ 30/10 ਨੂੰ ਜਦੋਂ ਦੁਬਾਰਾ ਅਸੀਂ ਪ੍ਰੋਟੈਸਟ ਕੀਤਾ, ਰੌਲਾ ਪਾਇਆ, ਫਿਰ ਜਾ ਕੇ ਕੋਈ ਸਾਡੇ ਬਿਆਨ ਰਿਕਾਰਡ ਕਰਨ ਵਾਸਤੇ ਉੱਥੇ ਗਿਆ ਤੇ ਬਿਆਨ ਰਿਕਾਰਡ ਕਰਕੇ ਫਿਰ ਵੀ 2 ਦਿਨ ਪੁਲਿਸ ਸਾਨੂੰ ਟਾਲ ਮਟੋਲ ਕਰਦੀ ਰਹੀ। ਅੰਤ ਨੂੰ ਸਾਨੂੰ ਇਹ ਰਾਹ ਅਪਣਾਉਣਾ ਪਿਆ ਹੈ।
ਜੀ, ਤਾਂ ਕਾਰਨ ਕੀ ਸੀਗਾ, ਕਿਉਂ ਨਹੀਂ ਜਿਹੜੀ ਤੁਹਾਡੀ ਕਾਰਵਾਈ ਆ ਉਹ ਸਹੀ ਕੀਤੀ ਗਈ ਜਾਂ ਤੁਹਾਡੇ ਉੱਤੇ ਕਿਉਂ ਕਾਰਵਾਈ ਕਰਤੀ, ਉਹਦੇ ਪਿੱਛੇ ਕੀ ਕਾਰਨ ਪਤਾ ਲੱਗਾ?
ਇਹਦੇ ਪਿੱਛੇ ਸਾਨੂੰ ਤਾਂ ਕੋਈ political ਪ੍ਰੈਸ਼ਰ ਹੀ ਲੱਗਦਾ, ਤਾਂ ਹੀ ਇਹ ਗੱਲ ਹੋਈ ਆ, ਅਦਰਵਾਈਜ਼ ਅਸੀਂ ਨਹੀਂ ਤਾਂ ਸਾਨੂੰ ਕੀ ਲੋੜ ਸੀ ਮੁੱਖ ਮੰਤਰੀ ਦਾ ਘਿਰਾਓ ਕਰਨ ਦੀ।
ਜੀ
ਮੁੱਖ ਮੰਤਰੀ ਨੂੰ ਪ੍ਰੋਟੈਸਟ, ਕਾਲੇ ਝੰਡੇ ਅਸੀਂ ਕੱਲ੍ਹ ਸ਼ਾਂਤਮਈ ਤਰੀਕੇ ਨਾਲ ਜਾਣ ਵਾਸਤੇ ਵਿਖਾ ਰਹੇ ਸੀ, ਪਰ ਉੱਥੇ ਉਹਨਾਂ ਨੂੰ ਵਾਟਰ ਕੈਨਨ, ਸਾਡੇ ਵਕੀਲਾਂ ਦੀਆਂ ਝੜਪ ਦੇ ਵਿੱਚ ਕਈ ਕੁਛ ਨੁਕਸਾਨ ਹੋਇਆ, ਕੱਪੜੇ ਪਾੜ ਗਏ, ਸੱਟਾਂ ਲੱਗੀਆਂ ਤੇ ਸਾਨੂੰ ਉੱਥੇ ਜਾ ਕੇ ਜਾਣ ਤੋਂ ਰੋਕਿਆ ਗਿਆ। ਹੋ ਸਕਦਾ ਸਾਨੂੰ ਕੱਲ੍ਹ ਮੁੱਖ ਮੰਤਰੀ ਨਾਲ ਮਿਲਾਇਆ ਜਾਂਦਾ ਤੇ ਸਾਡਾ ਇਹ ਮਸਲਾ ਹੱਲ ਹੀ ਹੋ ਜਾਂਦਾ।
ਤੁਹਾਡੀ ਮੰਗ ਇਹੀ ਸੀ ਕਿ ਅਸੀਂ ਮੁੱਖ ਮੰਤਰੀ ਨਾਲ ਮਿਲਣਾ ਹੈ।
ਅਸੀਂ ਮੁੱਖ ਮੰਤਰੀ ਨਾਲ ਮਿਲ ਕੇ ਆਪਦੀ ਤਕਲੀਫ ਦੱਸਣੀ ਸੀ ਜੋ ਸਾਨੂੰ ਹੋਈ ਆ, ਵੀ ਜੋ ਸਾਡੇ ਨਾਲ ਘਟਨਾਕ੍ਰਮ ਹੋਇਆ, ਵੀ ਜੋ ਪੁਲਿਸ ਦੀ ਧੱਕੇਸ਼ਾਹੀ ਆ, ਇਹ ਪੁਲਿਸ ਦੀ ਧੱਕੇਸ਼ਾਹੀ ਤੋਂ ਬਚਣ ਵਾਸਤੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲਣਾ ਚਾਹੁੰਦੇ ਸੀ ਵੀ ਜਿਹੜੀ ਸਾਡੇ ਤੇ ਗਲਤ 307 ਲੱਗੀ ਆ ਉਹਨੂੰ ਤੋੜਿਆ ਜਾਵੇ।
ਮਤਲਬ ਲੋਕਾਂ ਨੂੰ ਇਨਸਾਫ ਦਿਵਾਉਣ ਵਾਲੇ ਖੁਦ ਇਨਸਾਫ ਮੰਗ ਰਹੇ ਸੀ ਕੱਲ।
ਬਸ ਇਸੇ ਪਿੱਛੇ ਅਸੀਂ ਸੜਕਾਂ ਤੇ ਆਏ ਆ ਵੀ ਜੇਕਰ ਸਾਡੇ ਨਾਲ ਵੀ ਇੰਨਾ ਧੱਕਾ ਹੋ ਸਕਦਾ ਇੱਕ ਵਕੀਲ ਭਾਈਚਾਰੇ ਦੇ ਨਾਲ, ਅਸੀਂ ਗਲਤ ਨੂੰ ਗਲਤ ਕਹਿ ਰਹੇ ਹਾਂ, ਸਹੀ ਨੂੰ ਸਹੀ ਕਹਿ ਰਹੇ ਹਾਂ, ਤੇ ਜੇਕਰ ਸਾਡੇ ਨਾਲ ਇੰਨਾ ਕੁਝ ਹੋ ਰਿਹਾ ਤੇ ਆਮ ਪਬਲਿਕ ਦਾ ਕੀ ਹਸ਼ਰ ਹੋਊ।
ਜੀ
ਇਸ ਦੇ ਪਿੱਛੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਦੱਸਣਾ ਵੀ ਜਾ ਕੇ ਚਾਹੁੰਦੇ ਸੀ ਵੀ ਆਹ ਗੱਲਬਾਤ ਹੋਈ ਆ, ਤੁਹਾਡੇ ਅਫਸਰਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਜਦਕਿ ਈਵਨ ਕਿ ਸੀਨੀਅਰ ਮੈਂਬਰ ਮੇਰੀ ਬਾਰ ਦੇ ਅਸੀਂ 2-3 ਵਾਰ SSP ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਕਿਹਾ SPD ਸਾਹਿਬ ਨੂੰ ਮਿਲੇ ਆ, SHO ਤੱਕ ਨੇ ਸਾਡਾ ਫੋਨ ਨਹੀਂ ਚੱਕਿਆ। ਰਾਤ ਸਾਨੂੰ 11-12 ਵਜੇ ਤੱਕ 30 ਤਰੀਕ ਨੂੰ ਲਾਰੇ ਲਾਉਂਦੇ ਰਹੇ ਵੀ ਪਰਚਾ ਦਰਜ ਹੋ ਗਿਆ। ਫਿਰ ਪਤਾ ਨਹੀਂ ਕੀ political ਪ੍ਰੈਸ਼ਰ ਬਣਿਆ, ਉਹਨਾਂ ਨੇ ਸਾਡੇ ਖਿਲਾਫ ਸਾਡੀ ਰਪਟ ਬਣਾਤੀ ਤੇ ਉਹਨਾਂ ਦੇ ਖਿਲਾਫ FIR ਕਰਤੀ। ਸਾਡਾ ਹੀ
ਜਿਹੜਾ ਵਿਅਕਤੀ ਸੀਗਾ ਦੂਸਰੀ ਧਿਰ ਦਾ, ਉਹ ਕੌਣ ਹੈ, ਕਿਹਨਾਂ ਦਾ ਕਰੀਬੀ ਹੈ, ਕੀ ਪਤਾ ਲੱਗਾ ਤੁਹਾਨੂੰ?
ਉਹ ਸੁਣਿਆ ਜਾ ਰਿਹਾ ਵੀ ਆਮ ਆਦਮੀ ਪਾਰਟੀ ਦੇ ਕਿਸੇ ਸੀਨੀਅਰ ਲੀਡਰ ਦੇ ਨਾਲ ਉਹਦੇ ਸੰਬੰਧ ਹੈ ਜੀ।
ਜੀ ਤੁਸੀਂ ਗੱਲ ਕਰ ਰਹੇ ਹੋ ਕਿ ਉਹ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਹੈ, ਕੌਣ ਹੈ ਉਹ ਆਮ ਆਦਮੀ? ਤੁਹਾਨੂੰ ਹਲੇ ਪਤਾ ਲੱਗਿਆ ਕਿ ਕੌਣ ਬੰਦਾ ਉਹ?
ਹਾਂ, ਸਾਨੂੰ ਪਤਾ ਲੱਗਿਆ ਸੀ ਯਾਦਵੀਰ ਸਿੰਘ ਬਾਠ ਆ, ਯੂਥ ਦਾ ਆਗੂ ਹੈ ਜੀ, ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ ਜੀ, ਯੂਥ ਪ੍ਰਧਾਨ ਹੈ ਜੀ।
ਜੀ ਅੱਛਾ, ਪ੍ਰਧਾਨ ਲਾਇਆ ਹੋਇਆ ਉਹਨਾਂ ਨੇ।
ਹਾਂਜੀ ਹਾਂਜੀ, ਆਹ ਤੁਸੀਂ ਇਹ ਦੇਖ ਸਕਦੇ ਹੋ, ਉਹਨਾਂ ਨੇ ਗੁਰਪੁਰਬ ਤੇ ਜਾਂ ਵਧਾਈਆਂ ਭੇਜੀਆਂ, ਇਹਦੇ ਨਾਲ ਸਾਡਾ ਸਿੱਧਾ ਸਿੱਧਾ ਝਗੜਾ ਹੋਇਆ ਜੀ ਵਕੀਲ ਸਾਹਿਬ।
ਜੀ ਜੀ ਠੀਕ ਹੈ, ਮਤਲਬ ਆਹ ਵਿਅਕਤੀ ਹੈ ਜਿਨ੍ਹਾਂ ਨੇ ਪਰਚਾ ਕਰਵਾਇਆ ਤੇ ਜਿਨ੍ਹਾਂ ਦੇ ਉੱਤੇ ਪਰਚਾ।
ਹਾਂਜੀ, ਇਹ ਉਸ ਸਾਡੇ ਖਿਲਾਫ ਮਦਈ ਤੇ ਰਹੇ।
ਠੀਕ ਹੈ, ਇਹ ਆ ਉਹ ਮਤਲਬ ਆਮ ਆਦਮੀ ਪਾਰਟੀ ਦਾ ਯੂਥ ਪ੍ਰਧਾਨ ਲਾਇਆ ਹੋਇਆ ਸਰਕਾਰ ਨੇ, ਇਹੀ ਕਾਰਨ ਮੰਨਦੇ ਹੋ ਕਿ ਤੁਹਾਡੀ ਕਾਰਵਾਈ ਨਹੀਂ?
ਹਾਂਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ। ਅਸੀਂ ਤਾਂ ਇਹੀ ਕਾਰਨ ਮੰਨਦੇ ਹਾਂ ਵੀ ਜੇਕਰ ਅੱਜ ਤੱਕ ਜਿਹੜੀ ਸਾਡੇ ਖਿਲਾਫ ਕਾਰਵਾਈ ਨਹੀਂ ਹੋਈ, ਕਾਰਵਾਈ ਨਾ ਹੋਣ ਦਾ ਕਾਰਨ ਤਾਂ ਇਹੀ ਹੋ ਸਕਦਾ ਜੀ।
ਠੀਕ ਹੈ, ਇਹੀ ਕਾਰਨ ਹੈ ਜਿਹੜਾ ਤੁਹਾਡੇ ਮਤਲਬ ਕਹਿਣ ਦੇ ਉੱਤੇ ਕਾਰਵਾਈ ਨਹੀਂ ਹੋਈ ਉਹਨਾਂ ਦੇ ਉੱਤੇ।
ਹਾਂਜੀ ਹਾਂ, ਜਿਹੜੀ ਸਾਡੇ ਤੇ ਧੱਕੇਸ਼ਾਹੀ ਵਾਲੀ ਕਾਰਵਾਈ ਹੋ ਗਈ ਹੈ, ਇਹੋ ਹੀ ਕਾਰਨ ਹੈ।
ਜੀ, ਤੇ ਜਿਹੜੀ ਕੱਲ ਤਸਵੀਰ ਬਣੀ, ਵਕੀਲਾਂ ਦੇ ਲਈ ਵਾਟਰ ਕੈਨਨਾਂ ਮੰਗਾ ਲੈਣੀਆਂ, ਬੈਰੀਕੇਡ ਲਾ ਦੇਣੇ, ਧੱਕਾ ਮੁੱਕੀ, ਡਾਂਗਾ ਸੋਟੂ, ਸਾਰਾ ਕੁਝ ਚੱਲਿਆ, ਇਹ ਸੋਚਿਆ ਸੀ ਕਦੇ ਕਿਆ ਕੁਝ ਵਾਪਰੂ ਵਕੀਲਾਂ ਨਾਲ ਕਦੇ?
ਅਸੀਂ ਜਦੋਂ ਇੱਥੋਂ ਚੱਲੇ ਸਾਰੇ ਬਾਰ ਦੇ ਵਿੱਚੋਂ ਮੀਟਿੰਗ ਕਰਕੇ, ਤਾਂ ਸਾਨੂੰ ਬੜੀ ਉਮੀਦ ਸੀ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਆਮ ਲੋਕਾਂ ਦੇ ਮੁੱਖ ਮੰਤਰੀ ਨੇ ਔਰ ਬੜੀ ਗਰਾਊਂਡ ਲੈਵਲ ਤੇ ਸਾਡੀ ਗੱਲ ਸੁਣਨਗੇ।
ਜੀ ਜੀ
ਅਸੀਂ ਪ੍ਰਸ਼ਾਸਨ ਨੂੰ ਵੀ ਇਹੀ ਗੱਲ ਕਹੀ ਵੀ ਸਾਡਾ ਰੋਸ ਜ਼ਰੂਰ ਹੈ, ਕਾਲੇ ਬਿੱਲੇ ਜਾਂ ਪੱਗਾਂ ਤੇ ਕਾਲੀਆਂ ਪੱਟੀਆਂ ਬੰਨ੍ਹ ਲੈਣੀਆਂ, ਸਾਨੂੰ ਦੁੱਖ ਆ ਵੀ ਸਾਡੇ ਨਾਲ ਧੱਕਾ ਹੋ ਰਿਹਾ, ਪਰ ਅਸੀਂ ਕਿਸੇ ਤਰ੍ਹਾਂ ਦਾ ਕੋਈ ਕਾਨੂੰਨ ਹੱਥ 'ਚ ਨਹੀਂ ਲਾਂਗੇ।
ਜੀ
ਅਸੀਂ ਸ਼ਾਂਤੀਪੂਰਵਕ ਤਰੀਕੇ ਨਾਲ ਜਾ ਰਹੇ ਸੀ, ਪਰ ਸਾਨੂੰ ਵਾਰ-ਵਾਰ ਪੁਲਿਸ ਨੇ ਰੋਕਿਆ ਗਿਆ। ਸਾਡੀਆਂ ਲੜਕੀਆਂ ਜਿਹੜੀਆਂ ਬਾਰ ਦੀਆਂ ਰਿਸਪੈਕਟੇਬਲ ਮੈਂਬਰ ਨੇ, ਉਹਨਾਂ ਨੂੰ ਵੀ ਧੱਕੇ ਮਾਰੇ ਗਏ, ਸਾਡੇ ਮੈਂਬਰਾਂ ਨਾਲ ਕੁੱਟਮਾਰ ਕੀਤੀ ਗਈ, ਉਂਗਲ ਤੇ ਸੱਟਾਂ ਨੇ ਸਾਡੇ ਮੈਂਬਰਾਂ ਦੇ, ਵੀਡੀਓ ਹਰ ਤਰ੍ਹਾਂ ਦੀ ਸਾਡੇ ਕੋਲੇ ਮੌਜੂਦ ਹੈ।
ਜੀ
ਅਸੀਂ ਸ਼ਾਂਤੀਪੂਰਵਕ ਤਰੀਕੇ ਨਾਲ ਜਾ ਰਹੇ ਸੀ, ਉੱਥੇ ਜਾ ਕੇ ਅਸੀਂ ਬਿਲਕੁਲ ਦਰੀਆਂ ਵਿਛਾ ਕੇ ਆਪਦਾ ਪ੍ਰੋਟੈਸਟ ਔਰ ਲੋਕਾਂ ਨੂੰ ਆਪਦੀ ਗੱਲ ਦੱਸ ਰਹੇ ਸੀ। ਅਸੀਂ ਫੇਰ ਵੀ ਪ੍ਰਸ਼ਾਸਨ ਦੀ ਕੋਈ ਗੱਲ ਮੋੜੀ ਨਹੀਂ। ADC ਸਾਹਿਬ ਜਿਨ੍ਹਾਂ ਨੇ ਪ੍ਰੈਸ ਦੇ ਵਿੱਚ ਇਹ ਗੱਲ ਕੀਤੀ ਵੀ ਮੈਂ ਮੁੱਖ ਮੰਤਰੀ ਸਾਹਿਬ ਨੂੰ ਤੁਹਾਨੂੰ ਮਿਲਾਉਣਾ ਚਾਹੁੰਦਾ ਔਰ ਤੁਸੀਂ ਆਓ, ਮੈਂ ਮੁੱਖ ਮੰਤਰੀ ਸਾਹਿਬ ਨਾਲ 10 ਬੰਦੇ ਆਓ।
ਜੀ
ਅਸੀਂ ਜਿੰਨੇ ਉਹਨਾਂ ਨੇ ਕਿਹਾ 10 ਬੰਦੇ, ਪ੍ਰਧਾਨ ਜੀ ਨੇ ਜਿਸ ਜਿਸ ਨੂੰ ਰਿਕਮੈਂਡ ਕੀਤਾ, ਕਿਉਂਕਿ ਸਾਡੀ ਬਾਰ ਦਾ ਅਸੂਲ ਹੈ, ਪ੍ਰਧਾਨ ਜੀ ਜੋ ਫੈਸਲਾ ਕਰਦੇ ਅਸੀਂ ਉਹਦੇ ਨਾਲ ਖੜ੍ਹਦੇ ਹਾਂ।
ਜੀ
ਅਸੀਂ 10 ਬੰਦੇ ਗਏ, ਪਰ ਉੱਥੇ ਮੁੱਖ ਮੰਤਰੀ ਸਾਹਿਬ ਦੇ PA ਸਾਹਿਬ ਨੇ ਸਾਨੂੰ ਮਿਲੇ ਔਰ ਸਾਨੂੰ ਮੁੱਖ ਮੰਤਰੀ ਸਾਹਿਬ ਨੂੰ ਨਹੀਂ ਮਿਲਾਇਆ ਗਿਆ। ਹੁਣ ਇੱਕ ਅਗਲੀ ਗੱਲ ਜਿਹੜੀ ਪ੍ਰਧਾਨ ਜੀ ਨੇ ਕਹੀ ਵੀ ਅਸੀਂ ਤਰਨਤਾਰਨ ਜਾ ਰਹੇ ਹਾਂ, ਇਹ ਅਸੀਂ ਗੱਲ ਦੱਸਣਾ ਚਾਹੁੰਦੇ ਹਾਂ, ਇਹਨੂੰ political ਰੰਗਤ ਨਾ ਦਿੱਤੀ ਜਾਵੇ।
ਜੀ ਜੀ
ਅਸੀਂ ਕੋਈ political, ਸਾਡਾ ਕੋਈ ਮਸਲਾ ਨਹੀਂ। ਹਰ ਤਰ੍ਹਾਂ ਦਾ ਵਕੀਲ ਕੋਈ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ, ਕੋਈ ਕਿਸੇ ਨਾਲ ਸੰਬੰਧ ਰੱਖਦਾ, ਉਹ ਸਾਡਾ ਇੱਕ ਵੱਖਰਾ ਮੈਟਰ ਹੈ।
ਜੀ
ਪਰ ਬਾਰ ਇੱਕ ਪਰਿਵਾਰ ਹੈ ਜਿਹੜੀ ਪਰਿਵਾਰ ਦੇ ਤਰ੍ਹਾਂ ਕੰਮ ਕਰਦੀ ਹੈ। ਅਸੀਂ ਸਾਰੇ ਚਾਚੇ ਤਾਇਆਂ ਦੇ ਮੁੰਡਿਆਂ ਵਾਂਗੂ, ਅਸੀਂ ਇੱਕ ਦੂਜੇ ਦੇ ਖੂਨ ਦੇ ਰਿਸ਼ਤੇ ਵਾਂਗੂ ਰਹਿੰਦੇ ਹਾਂ। ਨਾ ਸਾਡੇ ਜਾਤ ਪਾਤ, ਨਾ ਕਿਸੇ ਤਰ੍ਹਾਂ ਦੀ political ਗੱਲ, ਕਿਉਂਕਿ ਅਸੀਂ ਹਮੇਸ਼ਾ ਇੱਕ ਪਰਿਵਾਰ ਦੀ ਤਰ੍ਹਾਂ ਚੱਲਦੇ ਹਾਂ।
ਜੀ
ਤਰਨਤਾਰਨ ਜਾਣ ਦਾ ਫੈਸਲਾ ਕਿਉਂ ਲਿਆ ਗਿਆ? ਕਿਉਂਕਿ ਮੁੱਖ ਮੰਤਰੀ ਸਾਹਿਬ ਕੱਲ੍ਹ ਆਏ ਸਨ, ਸਾਡੇ ਨਾਲ ਵਾਅਦਾ ਕਰਕੇ ADC ਸਾਹਿਬ ਸਾਨੂੰ ਲੈ ਗਏ। ਉਹਨਾਂ ਨੇ ਸਾਡੀ ਬਾਰ ਦੇ ਸੀਨੀਅਰ ਮੈਂਬਰ, ਅਸੀਂ ਦਰੀਆਂ ਤੇ ਬੈਠੇ ਰਹੇ, ਉਹਨਾਂ ਨੂੰ 2 ਮਿੰਟ ਮਿਲਣ ਦਾ ਟਾਈਮ ਨਹੀਂ ਸਾਨੂੰ ਦਿੱਤਾ ਗਿਆ। ਔਰ ਸਾਨੂੰ ਜਿੱਥੋਂ ਤੱਕ ਅਸੀਂ ਪਤਾ ਕੀਤਾ, ਉਹ ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਵਿਅਸਤ ਨੇ ਤਰਨਤਾਰਨ ਦੇ ਇਲੈਕਸ਼ਨ 'ਚ, ਇਸ ਕਰਕੇ ਉਹਨਾਂ ਕੋਲ ਟਾਈਮ ਨਹੀਂ ਗਾ। ਇਸ ਕਰਕੇ ਅਸੀਂ ਇਹ ਫੈਸਲਾ ਕੀਤਾ ਵੀ ਜਿਹੜੀ ਪੰਜਾਬ ਸਰਕਾਰ ਹੈ ਉਹ ਅੱਜ ਕੱਲ੍ਹ ਚੰਡੀਗੜ੍ਹ ਤੋਂ ਨਹੀਂ, ਤਰਨਤਾਰਨ ਚੱਲ ਰਹੀ ਹੈ। ਅਤੇ ਅਸੀਂ ਫੈਸਲਾ ਕੀਤਾ ਵੀ ਸਾਰੇ ਤਰਨਤਾਰਨ ਦੀ ਬਾਰ ਨੂੰ ਕੌਨਫੀਡੈਂਸ 'ਚ ਲੈ ਕੇ, ਪੰਜਾਬ ਦੀਆਂ ਬਾਰਾਂ ਨੂੰ ਨਾਲ ਲੈ ਕੇ ਔਰ ਕਾਲੇ ਬਿੱਲੇ ਲਾ ਕੇ ਅਸੀਂ ਸ਼ਾਂਤੀਪੂਰਵਕ ਤਰੀਕੇ ਨਾਲ ਉੱਥੇ ਜਾਵਾਂਗੇ, ਸਿਰਫ ਆਪਦੀ ਗੱਲ ਰੱਖਣ ਲਈ।
ਜੀ
ਰੌਲਾ ਬੜੀ ਹੈਰਾਨਗੀ ਦੀ ਗੱਲ ਹੈ, ਪ੍ਰਸ਼ਾਸਨ ਸਾਡੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ। ਉਹ ਅਸੀਂ ਤਾਂ ਕਾਰਵਾਈ ਮੈਡੀਕਲ ਆਧਾਰ ਤੇ ਚਾਹ ਰਹੇ ਹਾਂ ਵੀ ਜੋ ਮੈਡੀਕਲ, ਜੋ ਡਾਕਟਰ ਦੀ ਰਿਪੋਰਟ ਹੈ ਉਹਦੇ ਅਨੁਸਾਰ ਪਰਚਾ ਦਰਜ ਕਰ ਦਿੱਤਾ ਜਾਵੇ, ਔਰ ਉਲਟਾ ਸਾਡੇ ਵਕੀਲ ਤੇ ਪਰਚਾ ਦਰਜ ਕਰ ਦਿੱਤਾ ਗਿਆ।
ਜੀ ਜੀ
ਇਸ ਕਰਕੇ ਮੈਂ ਬਤੌਰ ਵਕੀਲ ਆਪਦੇ ਪ੍ਰਧਾਨ ਜੀ ਦੀਆਂ ਸਾਰੀਆਂ ਗੱਲਾਂ ਦੀ ਤਰਜਮਾਨੀ ਕਰਦਾ ਔਰ ਮੈਂ ਇਸ ਗੱਲ ਦੀ ਘੋਰ ਨਿੰਦਿਆ ਕਰਦਾ ਦੋ ਗੱਲਾਂ ਦੀ। ਪਹਿਲਾਂ ਤਾਂ ਸਾਡੇ ਨਾਲ ਧੱਕਾ ਆਇਆ ਔਰ ਮੈਨੂੰ ਮੁੱਖ ਮੰਤਰੀ ਪੰਜਾਬ ਤੋਂ ਉਮੀਦ ਨਹੀਂ ਸੀ, ਔਰ ਸਾਡੇ ਜਿਹੜੇ ਮੁਕਤਸਰ ਸਾਹਿਬ ਦੇ MLA ਸਾਹਿਬ ਨੇ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਉਹਨਾਂ ਨੂੰ ਐਫਰਟਸ ਕਰਨੀਆਂ ਚਾਹੀਦੀਆਂ ਨੇ।
ਜੀ
ਅਸੀਂ ਉਹਨਾਂ ਦੇ ਪਰਿਵਾਰ ਦਾ ਹਿੱਸਾ, ਸਾਡੇ ਉਹਨਾਂ ਨਾਲ ਵੀ ਬੜੇ ਸੰਬੰਧ ਸੁਖਾਵੇਂ ਨੇ, ਪਰ ਸਾਨੂੰ ਇੰਨੀ ਭੈੜੀ ਤਰ੍ਹਾਂ ਇਹ ਸਰਕਾਰ ਨੇ ਰੋਲਿਆ, ਮੈਨੂੰ ਲੱਗਦਾ ਇਹ ਤੋਂ ਪਹਿਲਾਂ ਕਦੇ ਸਾਡੇ ਨਾਲ ਨਹੀਂ ਹੋਈ।
ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਅੱਜ ਤੱਕ ਕਦੇ ਵੀ ਨਹੀਂ।
ਕਦੇ ਵਾਪਰੀ ਇਦਾਂ ਦੀ ਘਟਨਾ ਪਹਿਲਾਂ ਕਦੇ?
ਜਿੰਨੀ ਵਾਰੀ ਬਾਰ ਨੂੰ ਲੋੜ ਪਈ, ਚਾਹੇ ਕੋਈ ਵੀ ਮੁੱਖ ਮੰਤਰੀ ਸੀ, ਅਸੀਂ ਕਿਸੇ ਦੇ ਨਾਂ ਨਹੀਂ ਲੈਣਾ ਚਾਹੁੰਦੇ।
ਜੀ।
ਬਾਰ ਨੇ ਮਿਲਣ ਦੀ ਗੱਲ ਕੀਤੀ ਤੇ ਉਹਨਾਂ ਪੈਰੀਂ ਜੁੱਤੀ ਵੀ ਨਹੀਂ ਪਾਈ, ਸਾਨੂੰ ਮਿਲਣ ਆਏ, ਬਾਰ ਦਾ ਸਤਿਕਾਰ ਕੀਤਾ। ਔਰ ਸਾਡੀ ਬਾਰ ਹਮੇਸ਼ਾ ਕਿਸੇ ਗੱਲ ਤੇ ਅੜੀ ਨਹੀਂ ਕਰਦੀ। ਜੋ ਸਾਨੂੰ ਜੋ ਔਨ ਮੈਟਰ ਇੱਕ ਫੈਸਲਾ ਲੈਣ ਲਈ ਅਸੀਂ ਜਦੋਜਹਿਦ ਕਰ ਰਹੇ ਹਾਂ, ਬੜੀ ਹੈਰਾਨਗੀ ਦੀ ਗੱਲ ਹੈ।
ਜੀ। ਤੇ ਜਿਸ ਤਰੀਕੇ ਨਾਲ ਕੱਲ੍ਹ ਦੇ ਪ੍ਰਬੰਧ ਕੀਤੇ ਸੀ ਤੁਹਾਡੇ ਲਈ, ਮਤਲਬ ਇਹ ਪ੍ਰਬੰਧ ਹੁੰਦੇ ਆਮ ਤੌਰ ਤੇ ਉਹਨਾਂ ਲੋਕਾਂ ਲਈ ਜਿਨ੍ਹਾਂ ਨੂੰ ਕਾਨੂੰਨ ਦਾ ਨਾ ਪਤਾ ਹੋਵੇ ਕਿ ਕੋਈ ਗਲਤ ਘਟਨਾ ਨਾ ਵਾਪਰ ਜੇ। ਲੱਗਦਾ ਤੁਹਾਨੂੰ ਕਾਨੂੰਨ ਦਾ ਕੁਝ ਪਤਾ ਨਹੀਂ ਸੀ ਜਿਹੜਾ ਤੁਹਾਡੇ ਲਈ ਇੰਨੇ ਪ੍ਰਬੰਧ ਕਰਤੇ ਕੱਲ੍ਹ?
ਲੱਗਦਾ ਤਾਂ ਐਂ ਹੀ ਹੈ ਜੀ, ਟਰੀਟ ਤਾਂ ਸਾਨੂੰ ਐਂ ਕਰ ਰਹੇ ਸੀ ਵੀ ਜਿਵੇਂ ਹਾਰਡਕੋਰ ਕ੍ਰਿਮੀਨਲ ਹੁੰਦੇ ਆ ਜੀ ਇਹ।
ਜੀ।
ਹਾਲਾਂਕਿ ਸਾਡਾ ਅਸੀਂ ਸਪੈਸੀਫਿਕਲੀ ਪਹਿਲਾਂ ਹੀ ਕਿਹਾ ਸੀ ਕਿ ਅਸੀਂ ਪੀਸਫੁਲ ਪ੍ਰੋਟੈਸਟ ਕਰਨਾ ਜੀ ਅਤੇ ਜੋ ਸਾਡੀਆਂ ਡਿਮਾਂਡਸ ਅਸੀਂ ਸੀਐਮ ਸਾਹਿਬ ਨੂੰ ਦੱਸਣੀਆਂ, ਬਟ ਉਹਨਾਂ ਨੇ ਇੰਨਾ ਸਾਡੇ ਨਾਲ ਧੱਕਾ ਕੀਤਾ, ਜਿਵੇਂ ਕਿ ਪ੍ਰਧਾਨ ਜੀ ਨੇ ਦੱਸਿਆ ਵੀ ਸਾਡੇ ਲੇਡੀ ਮੈਂਬਰਸ ਤੱਕ ਤਾਂ ਨਾਲ ਧੱਕਾ ਕੀਤਾ ਜੀ ਉਹਨਾਂ ਨੇ, ਧੱਕੇ ਵੱਜੇ ਆ, ਕੁੱਟਮਾਰ ਹੋਈ ਆ, ਬਟ ਸਾਨੂੰ ਫਿਰ ਵੀ ਮਿਲਾਇਆ ਨਹੀਂ ਗਾ ਜੀ। ਸਾਡੇ ਤੁਸੀਂ ਲਾ ਲਓ ਸਾਹਿਬ ਵੀ ਛਿੱਤਰ ਖਾਣ ਦਾ ਵੀ ਸਾਨੂੰ ਕੋਈ ਉਹ ਮਿਲਿਆ ਨਹੀਂ ਅਰਥ ਜੀ। ਅਸੀਂ ਫੇਰ ਨਮੋਸ਼ੀ ਨਾਲ ਹੀ ਇੱਥੇ ਆਏ ਹਾਂ ਜੀ।
ਅੱਛਾ, ਉਸ ਤੋਂ ਬਾਅਦ ਮਿਲਿਆ ਤੁਹਾਨੂੰ ਕੋਈ ਨਹੀਂ, ਤੁਹਾਨੂੰ ਵਾਪਸ ਹੋਣਾ ਪਿਆ?
ਨਹੀਂ, ਹਾਂਜੀ, ਉੱਥੇ ਮਿਲੇ ਆ, OSD ਸਾਹਿਬ ਮਿਲੇ ਆ, ਜਿਹੜੀ ਸਾਡੀ ਕਮੇਟੀ ਬਣਾਈ ਸੀ ਪ੍ਰਧਾਨ ਜੀ ਨੇ, ਬਟ ਉਹ ਵੀ ਕੋਈ ਉਹਨਾਂ ਨੇ ਸਾਨੂੰ ਕੋਈ ਸੈਟਿਸਫੈਕਟਰੀ ਉਹਨਾਂ ਨੇ ਕੀਤਾ ਨਹੀਂ ਜੀ ਕੰਮ।
ਜੀ।
ਉਸ ਤੋਂ ਬਾਅਦ DC ਸਾਹਿਬ ਨਾਲ ਉਹਨਾਂ ਨੇ ਕਿਹਾ ਸੀ ਮਿਲਣ ਨੂੰ, ਬਟ ਸਟਿਲ ਕੋਈ ਸਾਡੇ ਉਹ ਹੋਇਆ ਨਹੀਂ ਜੀ, ਹੱਲ ਨਹੀਂ ਹੋਇਆ ਸਾਡਾ ਕੋਈ।
ਅੱਛਾ ਬਾਈ ਜੀ, ਜਿੱਦਾਂ ਆਪਾਂ ਗੱਲ ਕਰੀਏ ਕਿ ਵਕੀਲਾਂ ਨੂੰ ਜੇਕਰ ਕਾਰਵਾਈਆਂ ਕਰਾਉਣ ਲਈ ਇੰਨਾ ਕੁਝ ਕਰਨਾ ਪੈਂਦਾ, ਜਦੋਜਹਿਦ ਕਰਨੀ ਪੈ ਰਹੀ ਹੈ, ਤੇ ਆਮ ਲੋਕਾਂ ਦੇ ਹਾਲਾਤ ਕੀ ਹੋਣਗੇ? ਤੁਹਾਡੇ ਕੋਲ ਤੇ ਆਮ ਲੋਕ ਆਉਂਦੇ ਹੋਣਗੇ, ਉਹਨਾਂ ਦੇ ਕੀ ਹਾਲਾਤ ਨੇ?
ਸਰ ਦੇਖੋ, ਇਸੇ ਕਰਕੇ ਤਾਂ ਅਸੀਂ ਐਜੀਟੇਸ਼ਨ ਚਲਾਈ ਹੈ ਜੀ ਕਿ ਅਗਰ ਸਾਨੂੰ ਹੀ ਇਨਸਾਫ ਲੈਣ ਲਈ ਸੜਕਾਂ 'ਤੇ ਆਉਣਾ ਪੈਂਦਾ, ਸਾਨੂੰ ਇਨਸਾਫ ਲੈਣ ਲਈ ਇੰਨੇ ਮੁਜ਼ਾਹਰੇ ਕਰਨੇ ਪੈਂਦੇ ਆ, ਇੰਨੇ ਪ੍ਰੋਟੈਸਟ ਕਰਨੇ ਪੈਂਦੇ ਆ, ਤਾਂ ਆਮ ਲੋਕਾਂ ਦਾ ਕੀ ਹੁੰਦਾ ਹੋਊਗਾ? ਉਹਨਾਂ ਦੀ ਆਵਾਜ਼ ਦਬ ਜਾਂਦੀ ਹੋਣੀ ਹੈ ਜੀ, ਕਿਉਂਕਿ ਲੋਕਾਂ ਦੇ ਵਿੱਚ ਕੀ ਹੈਗਾ, ਐਜੂਕੇਸ਼ਨ ਥੋੜ੍ਹੀ ਅਵੇਅਰਨੈਸ ਘੱਟ ਹੈ ਵੀ ਕਿਸ ਤਰ੍ਹਾਂ ਆਪਾਂ ਪ੍ਰੋਸੈਸ ਨੂੰ ਚਲਾਉਣਾ। ਦੇਖੋ ਹੁਣ ਜਿਵੇਂ ਤੁਹਾਨੂੰ ਪ੍ਰਧਾਨ ਜੀ ਨੇ ਦੱਸਿਆ ਕਿ ਸਾਡੀ ਬਾਰ ਹੈ, ਬਾਰ ਸਾਡੀ ਪਰਿਵਾਰ ਵਾਂਗੂ ਵਰਤਦੀ ਹੈ, ਜਿਵੇਂ ਚਾਚੇ ਤਾਏ ਵਰਤਦੇ, ਬੱਚੇ ਵਰਤਦੇ ਆਪਸ ਦੇ ਵਿੱਚ, ਉਵੇਂ ਸਾਡੀ ਬਾਰ ਵਰਤਦੀ, ਸਾਡਾ ਖੂਨ ਦਾ ਰਿਸ਼ਤਾ ਇੱਕ ਦੂਜੇ ਨਾਲ। ਉਵੇਂ ਹੀ ਅਸੀਂ ਫਿਰ ਪੈਰਵਾਈ ਤਾਂ ਕਰਨੀ ਹੈ ਜੀ ਕਿਸੇ ਨਾ ਕਿਸੇ ਨੇ ਆਪਣੇ ਬਾਰ ਮੈਂਬਰ ਦੇ ਪਿੱਛੇ। ਉਵੇਂ ਹੀ ਅਸੀਂ ਆਪਦਾ ਜਿਹੜਾ ਪ੍ਰੋਟੈਸਟ ਹੈਗਾ ਪੀਸਫੁਲ ਤਰੀਕੇ ਨਾਲ ਚਲਾਇਆ ਜੀ ਤੇ ਇਨਸਾਫ ਲੈਣ ਦੀ ਮੰਗ ਕਰਦੇ ਪਏ ਹਾਂ, ਪਰ ਸਾਨੂੰ ਇਨਸਾਫ ਮਿਲਦਾ ਨਹੀਂ ਪਿਆ। ਰਿਕੁਐਸਟ ਇਹੀ ਹੈਗੀ ਹੈ, ਬਾਰ-ਬਾਰ ਇਹੀ ਅਪੀਲ ਹੈਗੀ ਹੈ ਕਿ ਸਾਨੂੰ ਸਿਰਫ ਜਸਟਿਸ ਮਿਲੇ, ਜਿਹੜੀ ਚੰਗੀ ਗੱਲ ਹੈਗੀ ਹੈ, ਫੇਅਰ ਗੱਲ ਹੈਗੀ, ਉਹ ਸਾਡੇ ਨਾਲ ਕੀਤੀ ਜਾਏ, ਧੱਕਾ ਨਾ ਕੀਤਾ ਜਾਏ, ਵਧੀਕੀਆਂ ਨਾ ਕੀਤੀਆਂ ਜਾਣ, ਇਹੀ ਗੱਲ ਹੈ ਜੀ।
ਪਰ ਜੋ ਤੁਹਾਡੇ ਨਾਲ ਕੱਲ੍ਹ ਧੱਕਾ ਹੋਇਆ, ਉਹ ਸੋਚਿਆ ਸੀ ਕਦੇ ਕਿ ਆਹ ਕੁਝ ਵਾਪਰੂ ਵਕੀਲਾਂ ਨਾਲ?
ਸਰ ਕਿੱਥੇ ਸੋਚਿਆ ਸੀਗਾ ਜੀ? ਅਸੀਂ ਮੰਨ ਲਓ ਆਫਿਸ ਬੀਅਰਰਸ ਆ ਜੀ ਕੋਰਟ ਦੇ, ਆਫੀਸਰਸ ਆਫ the courts ਹੈਗੇ ਆ ਸਾਰੇ, ਮੇਰੇ ਤੋਂ ਸੀਨੀਅਰ ਮੈਂਬਰਸ ਖੜੇ ਹੈਗੇ, ਅਸੀਂ ਇਹਨਾਂ ਨੂੰ ਵੇਖ ਵੇਖ ਕੇ ਸਿੱਖਦੇ ਹਾਂ, ਠੀਕ ਹੈ।
ਜੀ।
ਪਰ ਸਾਨੂੰ ਅਸੀਂ ਕੋਰਟ ਦੇ ਵਿੱਚ ਜਾਂਦੇ, ਈਵਨ ਕਿ ਅਸੀਂ ਅਗਰ ਇੱਕ ਐਪਲੀਕੇਸ਼ਨ ਦੇ ਦਈਏ, ਸਾਨੂੰ ਚੀਫ ਜਸਟਿਸ ਆਫ ਇੰਡੀਆ we immediately ਮਿਲਣਗੇ, Chief Justice of Punjab and Haryana ਵੀ ਸਾਨੂੰ ਇਮੀਡੀਏਟਲੀ ਮਿਲਣਗੇ। ਬੇਸਿਕਲੀ ਕੀ ਹੈਗਾ, ਸਾਨੂੰ ਇੱਕ ਪੰਜਾਬ ਦਾ ਜਿਹੜਾ ਗਾਰਡੀਅਨ ਹੈ, ਜਿਹਨੇ ਪੰਜਾਬ ਨੂੰ ਪ੍ਰੋਟੈਕਟ ਕਰਨਾ, ਲੋਕਾਂ ਦੀ ਗੱਲ ਸੁਣਨੀ ਹੈ, ਉਹਨੂੰ ਮਿਲਣੀ, ਉਹਨਾਂ ਕੋਲ ਟਾਈਮ ਹੀ ਹੈ ਨਹੀਂ ਸਾਨੂੰ ਮਿਲਣ ਦਾ।
ਉਹ ਵੀ ਉਹ ਜਿਹੜੇ ਕਹਿੰਦੇ ਆ ਕਿ ਅਸੀਂ ਤਾਂ ਆਮ ਆ।
ਬਿਲਕੁਲ ਜੀ, ਬਿਲਕੁਲ ਉਹੀ ਤਾਂ ਗੱਲ ਜੀ, ਸਾਨੂੰ ਐਟਲੀਸਟ ਮਿਲਣ ਤਾਂ ਸਹੀ। ਉਹ ਨਹੀਂ ਉੱਥੇ ਮਿਲਣਾ ਯਾਰ, ਸਾਨੂੰ ਮੈਸੇਜ ਪਹੁੰਚਦਾ ਹੋ ਜੇ ਸਾਡੇ ਕੋਲੇ। ਸਾਨੂੰ ਕੋਈ ਅਸੀਂ ਚਿੱਠੀ ਵੀ ਦਿੱਤੀ ਕੱਲ੍ਹ, ਮੈਮੋਰੈਂਡਮ ਆਫ ਡਿਮਾਂਡ ਵੀ ਦਿੱਤਾ, ਉਹ ਵੀ ਪੜ੍ਹ ਲਿਆ ਹੋਏਗਾ। ਸਾਨੂੰ ਐਟਲੀਸਟ ਯਾਰ ਮਿਲਣ ਤਾਂ ਸਹੀ। ਇਹਦਾ ਕੀ ਮਤਲਬ ਹੋ ਗਿਆ ਕਿ ਸਾਨੂੰ ਐਂ ਜਿਵੇਂ ਮਤਲਬ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਸਾਡੇ ਨਾਲ ਕਰ ਦਿੱਤੀ? ਇਹ ਨਹੀਂ ਚੱਲੂਗਾ ਜੀ ਇੱਦਾਂ, ਠੀਕ ਹੈ। ਹੋ ਸਕਦਾ ਕਿ ਮੈਂ ਰਿਟਨ ਈਵਨ ਕਿ ਹੁਣ ਮੈਂ ਤੁਹਾਨੂੰ ਦੱਸਦਾ, ਮੁੱਖ ਮੰਤਰੀ ਸਾਹਿਬ ਨੂੰ ਕਿਹੜਾ ਵਕੀਲ ਦੀ ਲੋੜ ਨਹੀਂ ਪੈਂਦੀ, ਠੀਕ ਹੈ। ਮੁਕਤਸਰ ਦੇ ਇੱਕ ਸੀਨੀਅਰ ਮੈਂਬਰ ਹੈ ਜਿਹੜੇ ਉਹਨਾਂ ਨੂੰ ਰਿਪਰੈਜ਼ੈਂਟ ਕਰਦੇ ਆ, ਜਿਹੜਾ ਕੇਸ ਚੱਲਦਾ ਸੁਖਬੀਰ ਬਾਦਲ ਦੇ ਅਗੇਂਸਟ, ਠੀਕ ਹੈ। ਹੁਣ ਉਹਨਾਂ ਕੋਲ ਵੀ ਐਡਵੋਕੇਟ, ਇਨਸਾਫ ਕੌਣ ਦਵਾਊਗਾ? ਇਨਸਾਫ ਉਹਨਾਂ ਨੂੰ ਵੀ ਇੱਕ ਵਕੀਲ ਦਵਾਊਗਾ ਨਾ ਜੀ, ਠੀਕ ਹੈ। ਕੇਜਰੀਵਾਲ ਹੈ, ਕੇਜਰੀਵਾਲ ਉਹਨਾਂ ਦਾ ਕਨਵੀਨਰ ਹੈ ਆਮ ਆਦਮੀ ਪਾਰਟੀ ਦਾ, ਉਹਨੂੰ ਇਨਸਾਫ ਕੌਣ ਲੈ ਕੇ ਦੇ ਰਿਹਾ ਉੱਥੋਂ? ਉਹਦੀ ਬੇਲ ਕਿਹਨੇ ਲਾਈ? ਇੱਕ ਐਡਵੋਕੇਟ ਨੇ ਲਾਈ ਨਾ। ਸਾਡੇ ਨਾਲ ਧੱਕਾ ਕਰੀ ਜਾਂਦੇ ਹੋ ਤੁਸੀਂ, ਇਹ ਕੰਮ ਨਹੀਂ ਹੋਣਾ ਚਾਹੀਦਾ, ਹਰਗਿਜ਼ ਬਰਦਾਸ਼ਤ ਨਹੀਂ ਹੋਊਗਾ ਸਾਡੀ ਬਾਰ ਨੂੰ।
ਮਤਲਬ ਉਹ ਖੁਦ ਵੀ ਕਹਿੰਦੇ ਕਿ ਸਾਨੂੰ ਕੋਰਟਾਂ ਉੱਤੇ ਪੂਰਾ ਭਰੋਸਾ ਆ ਸਾਡੇ ਵਕੀਲ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਅਸੀਂ ਆਪ ਸਾਨੂੰ ਵੀ ਭਰੋਸਾ ਹੈ, ਐਟਲੀਸਟ ਇਨਕੁਆਇਰੀ ਤਾਂ ਸਹੀ ਹੋਵੇ, ਜਸਟੀਫਾਈ ਤਾਂ ਠੀਕ ਤਰੀਕੇ ਨਾਲ ਕਰਨ। ਬਰਾੜ ਸਾਹਿਬ ਨੇ interview ਦਿੱਤੀ ਹੈਗੀ ਹੈ, ਉਹਦੇ 'ਚ ਕਲੀਅਰ ਕੱਟ ਦੱਸਿਆ, ਇੱਕ ਇੱਕ ਫੈਕਟਸ ਨੂੰ ਡਿਸਕਲੋਜ਼ ਕੀਤਾ, ਕਿਸ ਤਰ੍ਹਾਂ ਸਾਡੇ ਨਾਲ ਵਧੀਕੀ ਹੋਈ, ਕੀ ਗਲਤ ਹੈ, ਕੀ ਠੀਕ ਹੈ। ਅਸੀਂ ਕਿਹੜਾ ਕਹਿੰਦੇ ਆ ਕਿ ਲੜਾਈ ਨਹੀਂ ਹੋਈ? ਲੜਾਈ ਹੋਈ ਹੈ ਉੱਥੇ, ਸਾਰੇ ਬਾਰ ਮੈਂਬਰਸ ਕਹਿੰਦੇ ਪਏ ਆ, ਠੀਕ ਹੈ। ਪਰ ਐਟਲੀਸਟ ਜਿਹੜੀ ਇਨਵੈਸਟੀਗੇਸ਼ਨ ਹੈ, ਕੋਈ ਕਾਰਵਾਈ ਕਰਨੀ ਹੈ, ਉਹ ਤਾਂ ਯਾਰ ਟਾਈਮਲੀ ਕਰੋ ਨਾ, ਡਿਲੇ ਕਾਹਦੇ ਵਾਸਤੇ? ਜਿਵੇਂ ਕੀ ਹੋਇਆ, FI member ਸਾਹਿਬ ਸਾਡੇ ਸਿਵਲ ਹਸਪੀਟਲ ਪਹੁੰਚ ਗਏ, ਉਹਨਾਂ ਦਾ ਟਰੀਟਮੈਂਟ ਚਾਲੂ ਹੋ ਗਿਆ, ਠੀਕ ਹੈ। 112 ਤੇ ਕਾਲ ਵੀ ਕੀਤੀ ਹੋਊਗੀ ਕਿਸੇ ਨੇ। ਪੁਲਿਸ ਦਾ ਕੀ ਫਰਜ਼ ਬਣਦਾ? ਇਮੀਡੀਏਟਲੀ ਉੱਥੇ ਆਵੇ, ਉਹਨਾਂ ਦੇ ਬਿਆਨ ਨੋਟ ਕਰੇ। ਇਹ ਸਾਰਾ ਕੰਮ ਇਮੀਡੀਏਟਲੀ ਹੁੰਦਾ ਨਾ ਜੀ। ਸਾਨੂੰ ਪ੍ਰੋਟੈਸਟ ਕਰਨਾ ਪੈਂਦਾ ਸਾਡੇ ਬਿਆਨ ਨੋਟ ਹੋਣ। ਇੱਕ ਜਰਨੈਲ ਸਿੰਘ ਆਈਓ ਅਪਾਇੰਟ ਹੁੰਦੇ ਆ, ਉਹ ਜਾ ਕੇ ਬਿਆਨ ਲੈਣ ਜਾਂਦੇ ਆ, ਠੀਕ ਹੈ। ਬਿਆਨ ਲੈਣ ਤੋਂ ਬਾਅਦ ਫਿਰ ਦੂਸਰੀ ਪਾਰਟੀ ਦੀ ਬਿਆਨ ਲੈ ਲੈਂਦੇ ਆ, ਆਈਓ ਚੇਂਜ ਹੋ ਜਾਂਦਾ ਜੀ। ਆਈਓ ਚੇਂਜ ਹੋ ਗਿਆ, ਨਵਾਂ ਆਈਓ ਆਉਂਦਾ ਜੀ, ਠੀਕ ਹੈ। ਸਾਡਾ ਬਿਆਨ ਦੀ ਕੋਈ ਵੈਲਿਊ ਹੀ ਨਹੀਂ, ਨਵਾਂ ਬਿਆਨ ਉਹਨਾਂ ਦੇ ਲਿਖਦਾ, ਨਵੇਂ ਬਿਆਨ ਲਿਖ ਕੇ ਸਾਡੇ ਖਿਲਾਫ ਪਰਚਾ ਦਰਜ ਕਰ ਦਿੰਦਾ, ਨਾਲ ਸਾਡੇ ਬਿਆਨ ਦੀ DDR ਪਾ ਦਿੰਦਾ। ਇਹ ਤਾਂ ਨਹੀਂ ਗੱਲ ਹੋਈ ਨਾ ਜੀ। ਉਹਦੇ ਵਿੱਚ ਵੀ ਡਿਲੇ ਹੈ ਜੀ, ਕਲੀਅਰ ਕੱਟ ਡਿਲੇ ਹੈ ਜੀ, ਔਨ ਰਿਕਾਰਡ ਡਿਲੇ ਹੈ ਜੀ, ਠੀਕ ਹੈ। ਕੋਲੇ ਬੈਠ ਜਾਣ ਆ ਕੇ ਆਫੀਸਰਸ, ਇੱਕ ਇੱਕ ਗੱਲ ਨੂੰ ਸਪੈਸੀਫਿਕਲੀ ਐਕਸਪਲੇਨ ਕਰ ਦਿਆਂਗੇ ਜੀ। ਮਤਲਬ ਇਹੀ ਰੌਲਾ ਹੈਗਾ ਕਿ ਸਾਨੂੰ ਜਸਟਿਸ ਮਿਲੇ, ਠੀਕ ਹੈ। ਜੋ ਇਨਵੈਸਟੀਗੇਸ਼ਨ ਹੈਗੀ ਹੈ, ਜੋ ਇਨਕੁਆਇਰੀ ਹੈ, ਜੋ ਬਣਦੀ ਧਾਰਾ ਯਾਰ ਉਹ ਲਾਈ ਜਾਏ। ਅਸੀਂ ਨਹੀਂ ਕਹਿੰਦੇ ਕਿ ਇਹ ਨਹੀਂ ਹੋਇਆ, ਬਟ ਯਾਰ ਪ੍ਰੋਸੈਸ ਤਾਂ ਸਹੀ ਅਡਾਪਟ ਕਰਨ ਨਾ। ਪਰ ਪੜ੍ਹਾਈ ਲਿਖਾਈ ਕੀਤੀ ਤਾਂ ਫਾਇਦਾ ਹੀ ਕੀ? ਉਹ ਬਾਰ ਮੈਂਬਰ ਹੈ ਸਾਡਾ, ਇੱਕ ਤਾਂ ਇੰਜਰਡ ਹੈ, ਠੀਕ ਹੈ, ਦੂਜੇ ਪਾਸੇ ਉਹਦੀ ਪੜ੍ਹਾਈ ਲਿਖਾਈ ਤੁਸੀਂ ਮਿੱਟੀ 'ਚ ਪਾਈ ਜਾਂਦੇ ਪਏ ਹੋ ਯਾਰ। ਉਹਨੂੰ ਆਪਦੇ ਆਪ ਤੇ ਸੈਲਫ ਡਾਊਟ ਹੋ ਜਾਊਗਾ, ਸੈਲਫ ਡਾਊਟ ਹੋ ਜਾਊਗਾ, ਕੱਲ੍ਹ ਨੂੰ ਕਿੰਨਾ ਵੱਡਾ ਸਟਿਗਮਾ ਲੈ ਕੇ ਚੱਲੂਗਾ ਉਹ। ਸੋ ਰਿਕੁਐਸਟ ਮੇਰੀ ਇਹ ਹੈਗੀ ਹੈ ਸਰਕਾਰ ਅੱਗੇ, ਕਾਈਂਡਲੀ CM ਸਾਹਿਬ, DIG ਸਾਹਿਬ, ਰਿਕੁਐਸਟ ਹੈ ਤੁਹਾਡੇ ਅੱਗੇ ਕਿ ਇਹਨੂੰ ਜਲਦੀ ਜਲਦੀ ਕੰਪਾਈਲ ਕਰੋ, ਇਹਨੂੰ ਜਿਹੜਾ ਸਾਨੂੰ ਜਿਹੜਾ ਇਨਸਾਫ ਹੈ ਉਹ ਜਲਦੀ ਤੋਂ ਜਲਦੀ ਮਿਲੇ। Thank you ਜੀ।
ਜੋ ਤੁਸੀਂ ਤੇ ਲੋਕਾਂ ਦੇ ਲਈ ਲੜਦੇ ਹੋ, ਮਤਲਬ ਉਹਨਾਂ ਨੂੰ ਇਨਸਾਫ ਦਿਵਾਉਣਾ, ਮੈਂ ਪਹਿਲਾਂ ਵੀ ਕਿਹਾ, ਪਰ ਕੀ ਲੱਗਦਾ ਵੀ ਜਿਵੇਂ ਤੁਹਾਡੇ ਸਾਥੀ ਨਾਲ ਜੋ ਵਾਪਰਿਆ, ਉਹ ਹੁਣ ਹਸਪੀਟਲ ਦੇ ਵਿੱਚ ਆ, ਹਨਾ, ਕੀ ਲੱਗਦਾ ਵੀ ਉਹਨਾਂ ਦਾ ਮਨੋਬਲ ਦੁਬਾਰੇ ਬਣੂਗਾ ਕਿ ਹਾਂ ਮੈਂ ਵੀ ਲੋਕਾਂ ਨੂੰ ਇਨਸਾਫ ਦਿਵਾਵਾਂ?
ਹਾਂਜੀ,
ਜਾਂ
ਬੜੀ ਮੁਸ਼ਕਲ ਹੈ ਜੀ ਦੁਬਾਰਾ ਉਹਨੂੰ ਉਸੇ ਸਟੇਜ 'ਤੇ ਵਾਪਸ ਆਉਣਾ। ਉਹਦੀਆਂ ਜੇ ਫੋਟੋਗ੍ਰਾਫਸ ਵੇਖੋ ਨਾ, ਜਿਹੜੀਆਂ ਉਹਦੇ ਸੱਟਾਂ ਵੱਜੀਆਂ, ਤਾਂ ਉਹਦੇ 4 ਸੈਂਟੀਮੀਟਰ ਇੰਟੂ 2 ਸੈਂਟੀਮੀਟਰ ਸਿਰ 'ਚ ਸੱਟ ਹੈ, 11 ਟਾਂਕੇ ਲੱਗੇ ਹੈ, 2 ਇੰਜਰੀ ਸਿਰ 'ਚ ਹੈ। ਬਟ ਇਹ ਹੋਣ ਦੇ ਬਾਵਜੂਦ ਵੀ ਆਈਓ ਬਦਲ ਕੇ 30 ਤਰੀਕ ਦਾ ਉਹਦਾ ਬਿਆਨ ਲਿਖਿਆ, 31 'ਚ ਦੂਜੀ ਧਿਰ ਦਾ ਬਿਆਨ ਲਿਖ ਕੇ ਉਹਦੇ ਤੇ FIR ਦਰਜ 307 ਦੀ, ਤੇ ਜਿਹੜੀ ਦੂਜੀ ਪਾਰਟੀ ਹੈ ਉਹਦੇ ਕੋਈ ਡੇਂਜਰਸ ਟੂ ਲਾਈਫ ਕੋਈ ਇੰਜਰੀ ਨਹੀਂ, ਇੱਕ ਉਂਗਲ ਤੇ ਸੱਟ ਹੈ ਬਾਕੀ ਕੰਪਲੇਂਟ ਆਫ ਪੇਨ ਹੈ, ਬਟ ਪਰਚਾ 307 ਦਾ ਵਕੀਲ ਸਾਹਿਬ ਦੇ ਖਿਲਾਫ।
ਜੀ,
ਇਸ ਕਰਕੇ ਬੜੀ ਨਮੋਸ਼ੀ ਹੋਈ ਇਸ ਸਰਕਾਰ ਤੋਂ ਸਾਨੂੰ ਵੀ ਇਹ ਆਸ ਨਹੀਂ ਸੀ ਵੀ ਇਸ ਸਾਨੂੰ ਸਿਚੁਏਸ਼ਨ 'ਚ ਆਉਣਾ ਪਊਗਾ ਜਾਂ ਸਾਨੂੰ ਇਸ ਐਜੀਟੇਸ਼ਨ ਦੇ ਰਾਹ ਤੁਰਨਾ ਪਊਗਾ। ਅਸੀਂ ਸਾਡੀ ਡਿਮਾਂਡ ਅਨਜਸਟ ਨਹੀਂ, ਸਿਰਫ ਅਸੀਂ ਚਾਹੁੰਦੇ ਹਾਂ ਔਨ ਰਿਕਾਰਡ ਜੋ ਡਾਕੂਮੈਂਟ ਕਹਿੰਦੇ ਆ ਉਹਦੇ ਮੁਤਾਬਕ ਕਾਰਵਾਈ ਕਰ ਦਿਓ।
ਪ੍ਰਧਾਨ ਜੀ, ਹੁਣ ਸਾਰਾ ਕੁਝ ਵਾਪਰਨ ਤੋਂ ਬਾਅਦ ਜੋ ਕੁਝ ਕੱਲ੍ਹ ਹੋਇਆ ਜਾਂ ਉਦੋਂ ਪਹਿਲਾਂ ਹੋਇਆ, ਹੁਣ ਤੱਕ ਕੀ ਕਾਰਵਾਈ ਉਹ ਕੁਝ ਚੱਲਿਆ ਅੱਗੇ, ਕੁਝ ਕੀਤੀ ਗਈ ਪੁਲਿਸ ਦੇ ਵੱਲੋਂ ਕਾਰਵਾਈ ਕਿ ਨਹੀਂ?
ਨਹੀਂ, ਸਾਡਾ ਪੁਲਿਸ ਨਾਲ ਹੁਣ ਵੀ ਅਸੀਂ ਅੱਜ ਵੀ ਤਾਲਮੇਲ ਕਰਨ ਨੂੰ ਤਿਆਰ ਹਾਂ। ਜਿਵੇਂ ਸਾਡੇ ਨਾਲ ਪੁਲਿਸ ਜੇਕਰ ਸਾਨੂੰ ਸਾਥ ਦਿੰਦੀ ਆ, ਅਸੀਂ ਅੱਜ ਵੀ ਪੁਲਿਸ ਦੇ ਨਾਲ ਆ। ਸਾਨੂੰ ਦੱਸਣ, ਅਸੀਂ ਤਾਂ ਜਿਵੇਂ ਬਰਾੜ ਸਾਹਿਬ ਨੇ ਦੱਸਿਆ ਵੀ ਅਸੀਂ ਤਾਂ ਰਿਕਾਰਡ ਨੂੰ ਦੇਖ ਕੇ ਕਹਿਣਾ ਵੀ ਜੋ ਰਿਕਾਰਡ ਬੋਲਦਾ ਉਹਦੇ ਹਿਸਾਬ ਨਾਲ ਬਣਾ ਦਿਓ।
ਜੀ
ਜੇ 307 ਸਾਡੀ ਸਿਰਫ ਕਾਰ ਨੂੰ ਲੈ ਕੇ ਜਾਣ ਪਿੱਛੇ ਲਾਉਣ ਪਿੱਛੇ ਬਣ ਸਕਦੀ ਆ, ਤੇ ਫਿਰ ਸਿਰ ਦੇ ਵਿੱਚ ਸੱਟਾਂ ਲੱਗੀਆਂ ਨੇ, ਕੀ ਉਹ 307 ਨਹੀਂ ਬਣਦੀ? ਦੂਸਰੇ ਜਿਹੜਾ ਨਾਲ ਦਾ ਮਲਕੀਤ ਸਿੰਘ ਹੈ, ਉਹਦੇ ਟੈਸਟੀਕਲ ਰਿਮੂਵ ਕੀਤੇ ਆ, ਫਿਰ ਵੀ ਨਹੀਂ ਬਣਦੀ।
ਜੀ
ਅਸੀਂ ਤਾਂ ਸਰਕਾਰ ਤੋਂ ਹੁਣ ਵੀ ਇਹ ਮੰਗ ਕਰਦੇ ਕਿ ਵੀ ਸਾਡੀ ਇਹ ਮੰਗ ਨੂੰ ਪੂਰਾ ਕਰੋ, ਅਸੀਂ ਧਰਨਾ ਖਤਮ ਕਰੀਏ। ਜੋ ਪ੍ਰੋਟੈਸਟ ਹੈ ਸਾਡਾ ਪੰਜਾਬ ਲੈਵਲ ਤੇ ਚੱਲ ਰਿਹਾ, ਇਹਨੂੰ ਖਤਮ ਕਰ ਦਿਆਂਗੇ ਅਸੀਂ।
ਪਰ ਕੀਤੀ ਨਹੀਂ ਕੀ ਕਾਰਵਾਈ ਹਾਲੇ ਤੱਕ?
ਨਹੀਂ, ਹਾਲੇ ਤੱਕ ਕੁਝ ਨਹੀਂ ਹੋਇਆ ਜੀ, ਸਾਡੀ ਬਰਾਬਰ ਤੇ ਚੱਲ ਰਿਹਾ ਜੀ।
ਕੁਝ ਨਹੀਂ ਹੋਇਆ।
ਇਹ 307 ਸਾਡੇ ਤੇ ਬਣਾ ਦਿੱਤੀ, 307 ਹੀ ਉਹਨਾਂ ਦੀ ਬਣਾ ਦਿੱਤੀ ਆ। ਸਾਡੀ FIR ਸਾਡੇ ਤੇ FIR ਆ, ਉਹ ਰਪਟ ਪੈ ਗਈ।
ਹੁਣ ਜਿਹੜਾ ਤੁਸੀਂ ਤਰਨਤਾਰਨ ਦਾ ਫੈਸਲਾ ਲਿਆ, ਉਹ ਕੀ ਤੁਸੀਂ ਉੱਥੇ ਜਾ ਕੇ ਸਰਕਾਰ ਦਾ ਵਿਰੋਧ ਕਰਨਾ ਜਾਂ ਗੱਲਬਾਤ ਹੀ ਕਰਨੀ ਜਿਹੜੀ ਤੁਸੀਂ ਕੱਲ੍ਹ ਕਰਨੀ ਚਾਹੁੰਦੇ ਸੀ ਉਹਨਾਂ ਦੇ ਨਾਲ?
ਨਹੀਂ, ਅਸੀਂ ਸ਼ਾਂਤਮਈ ਤਰੀਕੇ ਨਾਲ ਰੋਸ ਪ੍ਰਦਰਸ਼ਨ ਹੈ ਸਾਡਾ। ਸਾਨੂੰ ਜੇਕਰ CM ਸਾਹਿਬ ਜਾਂ ਉੱਥੇ ਟਾਈਮ ਮਿਲੂਗਾ, ਉਹਨਾਂ ਨੂੰ ਸਾਰੀ ਗੱਲ ਰੱਖਾਂਗੇ ਪੱਖ। ਅਸੀਂ ਆਪਦਾ ਪੱਖ ਰੱਖਣ ਵਾਸਤੇ ਉੱਥੇ ਜਾਣਾ। ਸਾਡਾ ਸਾਰੀਆਂ ਬਾਰਾਂ ਨੂੰ ਵੀ ਅਸੀਂ ਸੱਦੇ ਦਿੱਤੇ ਹੋਏ, ਉਹਨਾਂ ਨੇ ਸਾਨੂੰ ਫੋਨ ਆ ਰਿਹਾ ਵੀ ਜਦੋਂ ਦੱਸੋਗੇ ਅਸੀਂ ਬੱਸਾਂ ਭਰ ਕੇ ਆ ਜਾਂਗੇ, ਸਾਰੇ ਪੰਜਾਬ ਹਰਿਆਣੇ ਤੋਂ ਬੰਦੇ ਆਉਣਗੇ।
ਤੇ ਜੇਕਰ ਨਹੀਂ ਕੋਈ ਕਾਰਵਾਈ ਹੁੰਦੀ ਜਾਂ ਨਹੀਂ ਤੁਹਾਡੀ ਸੁਣਵਾਈ ਹੁੰਦੀ, ਇੰਨੇ ਵਕੀਲ ਇਕੱਠੇ ਹੋ ਕੇ ਜਾ ਰਹੇ ਹੋ, ਇੰਨੀਆਂ ਬਾਰ ਐਸੋਸੀਏਸ਼ਨਾਂ ਨੇ, ਤਾਂ ਕੀ ਇਹ ਸੰਘਰਸ਼ ਹੈ ਜਿਹੜਾ ਹੋਰ ਵੀ ਅੱਗੇ ਵੱਧ ਸਕਦਾ?
ਹਾਂ, ਸੰਘਰਸ਼ ਹੋਰ ਅੱਗੇ ਵਧੇਗਾ। ਅਸੀਂ ਸਾਨੂੰ ਰੋਡ ਜਾਮ ਕਰਨੇ ਪੈ ਸਕਦੇ ਆ, ਸਾਨੂੰ ਰੇਲਾਂ ਰੋਕਣੀਆਂ ਪੈ ਸਕਦੇ। ਸੰਘਰਸ਼ ਨੂੰ ਅਸੀਂ ਇਸ ਲੈਵਲ ਤੇ ਵੀ ਲੈ ਕੇ ਜਾਵਾਂ।
ਮਤਲਬ ਵਕੀਲਾਂ ਨੂੰ ਵੀ ਆਹ ਕੁਝ ਕਰਨਾ ਪੈ ਸਕਦਾ ਹੁਣ।
ਬਿਲਕੁਲ ਕਰਨਾ ਪੈ ਸਕਦਾ। ਜਦੋਂ ਜਸਟਿਸ ਨਾ ਮਿਲਿਆ ਤਾਂ ਫਿਰ ਸਾਨੂੰ ਸਾਰਾ ਕੁਝ ਕਰਨਾ ਪਊ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you sir.